Sarbjit sangrurvi ਦੀ ਰਚਨਾ। ਇੱਕ ਦਰ ਤੇਰੇ ਉੱਤੇ ਦੇਵਾਂ ਜ਼ਿੰਦਗੀ ਗੁਜ਼ਾਰ ਜੀ, ਇੱਕ ਦਰ ਤੇਰੇ ਉੱਤੇ ਦੇਵਾਂ ਜ਼ਿੰਦਗੀ ਗੁਜ਼ਾਰ ਜੀ। ਭੁੱਲ ਕੇ ਨਾ ਜਾਵਾਂ ਦਰ ਕਿਸੇ ਹੋਰ ਦਾਤਿਆ, ਭੁੱਲ ਕੇ ਨਾ ਜਾਵਾਂ ਦਰ ਕਿਸੇ ਹੋਰ ਦਾਤਿਆ, ਭੁੱਲ ਕੇ ਨਾ ਜਾਵਾਂ ਦਰ ਕਿਸੇ ਹੋਰ ਦਾਤਿਆ, ਭੁੱਲ ਕੇ ਨਾ ਜਾਵਾਂ ਦਰ ਕਿਸੇ ਹੋਰ ਦਾਤਿਆ। ਹੱਥ ਵਿੱਚ ਤੇਰੇ ਮੇਰੀ ਡੋਰ ਦਾਤਿਆ, ਹੱਥ ਵਿੱਚ ਤੇਰੇ ਮੇਰੀ ਡੋਰ ਦਾਤਿਆ, ਹੱਥ ਵਿੱਚ ਤੇਰੇ ਮੇਰੀ ਡੋਰ ਦਾਤਿਆ। ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ, ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ। ਕਦੇ ਬੈਠ ਜਾਂਦਾ ਹੱਥਾਂ ਉੱਤੇ ਹੱਥ ਧਰ ਕੇ, ਕਦੇ ਬੈਠ ਜਾਂਦਾ ਹੱਥਾਂ ਉੱਤੇ ਹੱਥ ਧਰ ਕੇ, ਕਦੇ ਨੱਚਣ ਲੱਗ ਪੈਂਦਾ ਵਾਂਗ ਮੋਰ ਦਾਤਿਆ, ਵਾਂਗ ਮੋਰ ਦਾਤਿਆ।